Good morning everyone, how are you? Fine. I am Shankar Chauhan, YouTuber, Patiala, Punjab. ਅੱਜ ਤੁਸੀਂ ਸਵੇਰੇ ਸਵੇਰੇ ਦੇਖ ਰਹੇ ਹੋ ਇਹ ਫਿਟਨੈਸ ਲਵਰ ਪੰਜਾਬ। ਸਵੇਰੇ ਸਵੇਰੇ ਭੰਗੜਾ ਸੈਸ਼ਨ ਚੱਲ ਰਿਹਾ ਫਿਟਨੈਸ ਤੋਂ ਬਾਅਦ। ਸੋ ਸਾਡੇ ਪਾਜੀ, ਪ੍ਰਿੰਸੀਪਲ ਮੈਮ, ਸਾਰੇ
ਸਾਡੇ ਗਰੁੱਪ ਦੇ ਹੈੱਡ ਮੈਡਮ ਜੀ।
ਹਾਂਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਸਵੇਰੇ ਸਵੇਰੇ ਦਾ ਇਹ ਸੈਸ਼ਨ, ਭੰਗੜਾ ਸੈਸ਼ਨ ਚੱਲ ਰਿਹਾ ਇਸ ਸਮਾਂ। ਜਿਹੜੇ ਫੇਸਬੁੱਕ ਤੇ ਲਾਈਵ ਦੇਖ ਰਹੇ ਨੇ, ਮੈਂ ਸਾਰਿਆਂ ਨੂੰ ਕਹਾਂਗਾ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਗੁੱਡ ਕਮੈਂਟ ਕਰੋ ਤਾਂ ਕਿ ਲੋਕਾਂ ਵਿੱਚ ਚੰਗੀ ਸਿਹਤ ਬਣੀ ਰਹੇ। ਗੁੱਡ ਮਾਰਨਿੰਗ ਜੀ, good morning Rajni ma'am, good morning. ਭੰਗੜੇ ਸੈਸ਼ਨ ਵਿੱਚ ਸਾਡੇ ਮੀਨਾਕਸ਼ੀ ਪੁਰੀ ਜੀ ਗਾਇਨੀ ਦੇ ਡਾਕਟਰ ਨੇ। ਸੋ good morning ma'am, principal ma'am, good morning ਜੀ ਸਾਰਿਆਂ ਨੂੰ। ਸੋ ਸਾਡੇ ਪਹੂਜਾ ਜੀ, ਪਹੂਜਾ ਜੀ, ਸਵੇਰੇ ਸਵੇਰੇ ਕਿੱਦਾਂ ਲੱਗ ਰਿਹਾ ਫਿਟਨੈਸ ਕਰਨ ਤੋਂ ਬਾਅਦ?
Very good morning sir, ਬਹੁਤ ਵਧੀਆ ਲੱਗ ਰਿਹਾ, ਫੁੱਲ ਇੰਜੋਏ, ਫੁੱਲ ਮਸਤੀ।
ਸੋ ਸਾਡੇ ਬਾਗਬਾਨੀ ਦੇ ਅਫਸਰ ਸਾਹਿਬ, ਅੱਜ ਸਵੇਰੇ ਸਵੇਰੇ ਕਿੱਦਾਂ ਮਹਿਸੂਸ ਹੋ ਰਿਹਾ ਜੀ?
ਮੈਂ ਜੀ ਬਹੁਤ ਵਧੀਆ, ਜ਼ਿੰਦਗੀ ਇੰਜੋਏ ਕਰ ਰਿਹਾ, ਅਸਲ ਜ਼ਿੰਦਗੀ ਹੁਣ ਸ਼ੁਰੂ ਹੋਈ ਆਪਣੀ।
ਬਹੁਤ ਲੋਕ ਤੁਹਾਨੂੰ ਲਾਈਵ ਦੇਖ ਰਹੇ ਨੇ। ਤੇ ਸਾਡੇ ਤਾਰੀ ਜੀ, ਐਮਸੀ ਸਾਹਿਬ, ਅੱਜ ਸਵੇਰੇ ਸਵੇਰੇ ਕਿਵੇਂ ਮਹਿਸੂਸ ਹੋ ਰਿਹਾ ਜੀ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ, ਓਵਰ ਯੰਗ, ਓਵਰ ਯੰਗ।
ਅੱਛਾ ਲੱਗ ਰਿਹਾ? ਹੋਰ ਯੰਗ। ਸੋ ਇਹ ਡਾਕਟਰ ਸਾਹਿਬ, ਅੱਜ ਕੁਝ ਕਹਿਣਾ ਚਾਹੋਗੇ ਇਸ ਦੇ ਬਾਰੇ?
ਹਾਂਜੀ, ਇਹ ਸੈਸ਼ਨ ਵੀ ਬਹੁਤ ਵਧੀਆ ਹੈ।
ਅੱਜ ਧਨਤੇਰਸ ਦਾ ਦਿਨ ਵੀ ਹੈਗਾ ਜੀ,
ਧਨਤੇਰਸ ਦਾ ਦਿਨ ਹੈ, ਉਹ ਤਾਂ ਭੁੱਲ ਹੀ ਧਨਤੇਰਸ ਹੈ।
ਸੋ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਹੈ।
ਸਾਰਿਆਂ ਵਾਸਤੇ ਬਹੁਤ ਜ਼ਿਆਦਾ ਹੈ, ਲਾਈਕ ਅੱਛਾ ਦਿਨ ਹੋਏ ਅੱਜ, ਲਾਈਕ ਠੀਕ ਹੈ, ਸਮਰਿੱਧੀ ਭਰਿਆ ਹੋਇਆ ਦਿਨ।
ਸੋ ਮੈਮ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਧਨਤੇਰਸ ਦੇ ਦਿਨ ਅੱਜ?
ਸਾਰਿਆਂ ਲਈ ਸਾਡੀਆਂ ਬੈਸਟ ਵਿਸ਼ੇਸ। ਅੱਜ ਦੇ ਦਿਨ ਪੰਜ ਚੀਜ਼ਾਂ ਜ਼ਰੂਰ ਖਰੀਦਣੀਆਂ ਚਾਹੀਦੀਆਂ। ਠੀਕ ਹੈ ਜੀ। ਸੋ ਸਾਰਿਆਂ ਨੂੰ ਪਰਿਵਾਰਾਂ ਦੇ ਵਿੱਚ ਧਨਤੇਰਸ ਦੀਆਂ ਬਹੁਤ ਸਾਰੀਆਂ ਮੁਬਾਰਕਾਂ।
ਸੋ ਅੱਜ ਸਰਕਲ ਬਣਾ ਕੇ ਸਾਰੇ ਇੱਥੇ ਇਕੱਤਰ ਹੋਏ ਨੇ। ਇਹ ਨੀਲਮ ਸਹਿਗਲ ਜੀ, ਧਨਤੇਰਸ ਦੀਆਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ। ਸੋ ਅੱਜ ਧਨਤੇਰਸ ਦਾ ਦਿਨ ਹੈਗਾ। ਸਵੇਰੇ ਸਵੇਰੇ ਫਿਟਨੈਸ ਵਿੱਚ ਤੁਸੀਂ ਦੇਖ ਰਹੇ ਹੋ ਸਾਰੇ ਸਰਕਲ ਬਣਾ ਕੇ ਇੱਥੇ ਫਿਟਨੈਸ ਕਰਨ ਤੋਂ ਬਾਅਦ ਸਾਰੇ ਇਕੱਤਰ ਹੋਏ ਨੇ। ਤੇ ਮੈਂ ਸਾਰਿਆਂ ਨੂੰ ਕਹਾਂਗਾ ਕਿ ਸਾਰੇ ਦੇਸ਼ ਵਾਸੀਆਂ ਨੂੰ ਧਨਤੇਰਸ ਦੀ ਬਹੁਤ ਬਹੁਤ ਮੁਬਾਰਕਾਂ ਜੀ ਸਾਰਿਆਂ ਨੂੰ। ਤੇ ਅੱਜ ਦੇ ਦਿਨ ਮਾਂ ਲక్ష్ਮੀ ਦੀ ਤੇ ਧਨਵੰਤਰੀ ਦੀ ਪੂਜਾ ਹੁੰਦੀ ਹੈ। ਇਹ ਭਗਵਾਨ ਧਨਵੰਤਰੀ ਦੀ ਪੂਜਾ ਹੁੰਦੀ ਹੈ। ਘਰਾਂ ਵਿੱਚ ਜਿਹੜੀ ਸਾਫ਼ ਸਫਾਈ ਕੀਤੀ ਹੁੰਦੀ ਹੈ, ਉਸ ਤੋਂ ਬਾਅਦ ਅੱਜ ਡੈਕੋਰੇਸ਼ਨ ਆਪਾਂ ਘਰਾਂ ਵਿੱਚ ਕਰਦੇ ਹਾਂ। ਤੁਸੀਂ ਦੇਖ ਰਹੇ ਹੋ ਫਿਟਨੈਸ ਲਵਰ ਪੰਜਾਬ ਗਰੁੱਪ ਸਵੇਰੇ ਸਵੇਰੇ ਇਹ ਫਿਟਨੈਸ ਕਰਨ ਤੋਂ ਬਾਅਦ ਸਰਕਲ ਬਣਾ ਕੇ ਇੱਥੇ ਖੜਾ ਹੋਇਆ ਹੈ ਸਾਰੇ। ਤੇ ਘਰਾਂ ਵਿੱਚ ਜਿਹੜੇ ਜ਼ਰੂਰਤ ਦੇ ਸਮਾਨ ਹੁੰਦੇ ਨੇ, ਉਹ ਆਪਾਂ ਅੱਜ ਖਰੀਦਦਾਰੀ ਕਰਦੇ ਹਾਂ। ਜਿਨ੍ਹਾਂ ਲੋਕਾਂ ਦੀ ਗੁੰਜਾਇਸ਼ ਹੁੰਦੀ ਹੈ ਤੋਂ ਉਹ ਵੀ ਆਪਣੇ ਘਰਾਂ ਲਈ ਸੋਨਾ ਚਾਂਦੀ ਜਿਵੇਂ ਜਿਹਦੀ ਜ਼ਰੂਰਤ ਹੁੰਦੀ ਹੈ ਜਾਂ ਬਰਤਨ ਭਾਂਡੇ ਜ਼ਰੂਰ ਖਰੀਦਦੇ ਹੈ। ਤੇ ਅੱਜ ਘਰਾਂ ਵਿੱਚ ਇਹ ਪਹਿਲਾ ਦਿਨ ਹੈਗਾ, ਜਿਹੜੇ ਦੀਵਾਲੀ ਦੇ ਪੰਜ ਦਿਨ ਹੈਗੇ, ਪੰਜਾਂ ਦਿਨਾਂ ਵਿੱਚ ਜਿਹੜੇ ਦੀਪੋਤਸਵ ਦਾ ਦਿਨ ਹੈਗਾ। ਤੁਸੀਂ ਲਾਈਵ ਵੀਡੀਓ ਦੇਖ ਰਹੇ ਹੋ। ਮੈਂ ਸਾਰਿਆਂ ਨੂੰ ਕਹਾਂਗਾ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਇਹ ਲਾਈਕ, ਸ਼ੇਅਰ, ਗੁੱਡ ਕਮੈਂਟ ਜ਼ਰੂਰ ਕਰੋ ਜੀ। ਇਹ ਪਟਿਆਲੇ ਦਾ ਫਿਟਨੈਸ ਲਵਰ ਪੰਜਾਬ ਗਰੁੱਪ ਹੈ। ਸੋ ਸੋਨੀਆ ਜੀ ਵੀ ਇੱਥੇ ਮੌਜੂਦ ਨੇ ਜੀ, ਹੋਰ ਵੀ ਜਿਹੜੇ ਗਰੁੱਪ ਦੇ ਮੈਂਬਰ ਸਾਹਿਬਾਨ, ਐਮ ਐਸ ਜੱਗੀ ਜੀ। ਜੱਗੀ ਜੀ, ਅੱਜ ਧਨਤੇਰਸ ਹੈਗੀ, ਕੁਛ ਇਹਦੇ ਬਾਰੇ ਕੁਝ ਕਹੋਗੇ ਧਨਤੇਰਸ ਬਾਰੇ?
ਇਹ ਤਿਉਹਾਰ ਹੈ ਜੀ, ਚੱਲਿਆ ਆਉਂਦਾ, ਰਵਾਇਤ ਹੈ, ਅਹ ਕਾਫੀ ਸ- ਬਹੁਤ ਦੇਰ ਤੋਂ ਚੱਲਿਆ ਆਉਂਦਾ ਕਿ ਦੀਵਾਲੀ ਤੋਂ ਪਹਿਲਾਂ ਧਨਤੇਰਸ ਹੁੰਦਾ। ਲੋਕੀ ਬ- ਬਰਤਨ ਲੈ ਕੇ ਘਰ ਲੈ ਲੈ ਕੇ ਜਾਂਦੇ ਆ ਇਸ ਦਿਨ ਨੂੰ ਤੇ ਸ਼ੁਭ ਮੰਨਿਆ ਜਾਂਦਾ ਹੈ। ਔਰ ਜੇ ਠੀਕ ਹੈ, ਕਿਉਂਕਿ ਤਿਉਹਾਰਾਂ ਦੀ ਲੜੀ ਦੇ ਵਿੱਚ ਇੱਕ ਤਿਉਹਾਰ ਹੈ।
ਸੋ ਇਹ ਪੰਜ ਦਿਨਾਂ ਦਾ ਜਿਹੜਾ ਤਿਉਹਾਰ ਸ਼ੁਰੂ ਹੁੰਦਾ ਹੈ, ਉਸ ਦਾ ਅੱਜ ਪਹਿਲਾ ਦਿਨ ਹੈ। ਪਹਿਲੇ ਦਿਨ ਤੋਂ ਜਿਵੇਂ ਦੀਪੋਤਸਵ ਕਰਦੇ ਨੇ, ਉਹ ਤੁਸੀਂ ਦੇਖ ਰਹੇ ਹੋ ਇਹ ਰਜਿੰਦਰ ਰੱਜੀ ਜੀ, ਰਜਨੀ ਮੈਮ ਤੇ ਸਾਡੇ Jassi Badhwar ਜੀ, ਇਹ ਮੁੱਖ ਭੰਗੜਾ ਕੋਚ, ਸਾਰੇ ਮਿਲ ਕੇ ਇੱਥੇ ਅੱਜ ਇਹ ਸਵੇਰੇ ਸਵੇਰੇ ਭੰਗੜਾ ਕਰਾ ਰਹੇ ਨੇ। ਉਹਦੇ ਵਿੱਚ ਤੁਸੀਂ ਦੇਖ ਰਹੇ ਹੋ ਛੋਟੇ ਛੋਟੇ ਬੱਚੇ ਵੀ ਭੰਗੜੇ ਵੀ ਦੇ ਸੈਸ਼ਨ ਵਿੱਚ। ਸੋ ਬਹੁਤ ਅੱਛਾ ਲੱਗਦਾ ਇੱਕ ਸਰਦਾਰ ਬੱਚਾ ਪੱਗਧਾਰੀ ਕਿਵੇਂ ਖੁਸ਼ ਹੋ ਕੇ ਇਹ ਭੰਗੜੇ ਸੈਸ਼ਨ ਵਿੱਚ ਨਾਲ ਸ਼ਾਮਲ ਹੋ, ਛੋਟੀ ਬੱਚੀ ਵੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮੈਂ ਆਪ ਸਾਰਿਆਂ ਨੂੰ ਕਹਾਂਗਾ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਗੁੱਡ ਕਮੈਂਟ ਜ਼ਰੂਰ ਕਰੋ ਜੀ।
ਖਬਰ ਦਿੰਦੀ ਜੋ ਹਰ ਥਾਂ ਦੀ ਐ, ਦੇਖਣ ਲੱਗੀ ਐ ਮੈਨੂੰ ਪਿੱਛੇ ਮੁੜ ਕੇ।